ਕਈ ਵਾਰ ਨਾ ਅਸੀਂ ਇਹ ਕਹਿ ਦਿੰਨੇ ਆ ਕਿ ਦੇਖੋ ਜੀ, ਜੇ ਬਾਣੀ ਦੇ ਅਰਥ ਨਹੀਂ ਪਤਾ ਲੱਗੇ ਤੇ ਬਾਣੀ ਸੁਣਨ ਦਾ ਫਾਇਦਾ ਨਹੀਂ। ਥੋੜੀ ਜਿਹੀ ਮੇਰੀ ਬੇਨਤੀ ਧਿਆਨ ਨਾਲ ਸਮਝੋ। ਕਈ ਵਾਰ ਅਸੀਂ ਇਹ ਸ਼ਬਦ ਵਰਤਦੇ ਆਂ ਇੱਦਾਂ ਵੀ ਜੇ ਬਾਣੀ ਦੇ ਅਰਥ ਨਹੀਂ ਨਾ ਪਤਾ ਤੇ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਗੁਰਮੁਖੋ, ਸੱਚ ਹੈ, ਸਿੱਖ ਬਾਣੀ ਸੁਣੇ, ਸੁਣ ਕੇ ਬਾਣੀ ਪੜ੍ਹਨ ਲੱਗੇ ਤੇ ਕੱਲਾ ਪੜ੍ਹਨ ਦੇ ਉੱਤੇ ਨਾ ਖੜੇ, ਬਾਣੀ ਦੇ ਅਰਥਾਂ ਨੂੰ ਜਾਣਨ ਵੱਲ ਤੁਰੇ। ਇਹ ਇੱਕ ਇਹ ਕਹਿ ਲਓ ਵੀ ਇਹ ਪੌੜੀ ਦਰ ਪੌੜੀ ਅੱਗੇ ਨੂੰ ਚੱਲਣਾ ਆਤਮਿਕ ਤੌਰ ਦੇ ਉੱਤੇ। ਪਰ ਇਹ ਕਦੇ ਨਾ ਕਹੋ ਕਿ ਜੇ ਅਰਥ ਨਹੀਂ ਪਤਾ ਤੇ ਬਾਣੀ ਪੜ੍ਹਨ ਦਾ ਕੋਈ ਨਹੀਂ ਫਾਇਦਾ। ਕਈ ਵਾਰ ਮੇਰੇ ਵਰਗਾ ਗਿਆਨੀ ਕਹਿ ਦਿੰਦਾ, ਬੰਦਾ ਚੰਗਾ ਭਲਾ ਬਾਣੀ ਪੜ੍ਹਨ ਵਾਲਾ ਬਾਣੀ ਪੜ੍ਹਨੀ ਛੱਡ ਦਿੰਦਾ। ਹੁੰਦਾ ਜੀ ਅਕਸਰ ਇਹ। ਗਿਆਨੀ ਨੇ ਕਹਿਤਾ ਮੇਰੇ ਵਰਗੇ ਨੇ ਵੀ ਕੋਈ ਫਾਇਦਾ ਨਹੀਂ ਪੜ੍ਹਨ ਦਾ, ਤੈਨੂੰ ਅਰਥ ਆਉਂਦੇ ਕੋਈ ਨਹੀਂ। ਚੰਗਾ ਭਲਾ ਬੰਦਾ ਕਹਿੰਦਾ ਜੀ ਫਾਇਦਾ ਤੇ ਕੋਈ ਨਹੀਂ, ਛੱਡੋ ਪਰੇ ਬਾਣੀ ਪੜ੍ਹਨਾ। ਉਹ ਬਾਣੀ ਪੜ੍ਹਨੀ ਛੱਡ ਦਿੰਦਾ ਜੀ। ਨਹੀਂ ਗੁਰਮੁਖੋ, ਇਹ ਇੱਕ ਦੋ ਮੈਂ ਤੁਹਾਨੂੰ ਉਦਾਹਰਨਾਂ ਦਿੰਦਾ ਸੰਸਾਰੀ ਤੌਰ ਤੇ। ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ, ਡਾਕਟਰ ਦੇ ਕੋਲ ਜਾ ਕੇ ਡਾਕਟਰ ਸਾਨੂੰ ਦਵਾਈ ਪਰਚੀ ਤੇ ਲਿਖ ਕੇ ਦਿੰਦਾ ਨਾ ਜੀ, ਪਰਚੀ ਤੇ ਦਵਾਈ ਡਾਕਟਰ ਨੇ ਲਿਖ ਦਿੱਤੀ। ਸਾਨੂੰ ਚੇਤਾ ਰੱਖੋ ਜੀ, ਇੱਥੋਂ ਤੱਕ ਕਿ ਦਵਾਈ ਦਾ ਨਾਮ ਤੱਕ ਨਹੀਂ ਪਤਾ ਹੁੰਦਾ। ਅਸੀਂ ਮੈਡੀਕਲ ਤੇ ਜਾਂਦੇ ਹਾਂ, ਮੈਡੀਕਲ ਵਾਲਾ ਸਾਨੂੰ ਪਰਚੀ ਪਕੜਦਾ ਤੇ ਦਵਾਈ ਸਾਨੂੰ ਦੇ ਦਿੰਦਾ, ਨਾਲ ਸਮਝਾ ਦਿੰਦਾ ਵੀ ਆਹ ਗੋਲੀਆਂ ਇੰਨੇ ਵਜੇ ਖਾਣੀਆਂ ਨੇ ਤੇ ਆਹ ਇੰਨੇ ਵਜੇ ਖਾਣੀਆਂ। ਇੰਨਾ ਹੀ ਹੁੰਦਾ ਨਾ ਜੀ। ਤੇ ਅਸੀਂ ਗੁਰਮੁਖੋ ਉਹ ਗੋਲੀਆਂ ਦਵਾਈ ਖਾਂਦੇ ਹਾਂ ਤੇ ਸਾਡੀ ਬਿਮਾਰੀ, ਸਾਡਾ ਰੋਗ ਮਿਟ ਜਾਂਦਾ। ਹੁਣ ਜੇ ਅਸੀਂ ਇਹ ਕਹਿ ਦਈਏ ਵੀ ਜਿਹੜੀ ਆਹ ਦਵਾਈ ਮੈਂ ਖਾ ਰਿਹਾ, ਬੇਨਤੀ ਬੜੇ ਧਿਆਨ ਨਾਲ ਸਮਝੋ ਜੀ, ਜਿਹੜੀ ਮੈਂ ਆਹ ਦਵਾਈ ਖਾ ਰਿਹਾ, ਇਹ ਦਵਾਈ ਕਿਵੇਂ ਬਣੀ ਹੈ, ਇਹ 'ਚ ਕਿਹੜੇ ਕਿਹੜੇ ਸਾਲਟ ਨੇ, ਇਹ ਮੈਂ ਪਤਾ ਮੈਨੂੰ ਹੋਵੇਗਾ ਤੇ ਦਵਾਈ ਅਸਰ ਤਾਂ ਕਰੇਗੀ। ਬਿਲਕੁਲ ਨਹੀਂ ਗੁਰਮੁਖੋ, ਚੇਤਾ ਕਰੋ, ਜੇ ਦਵਾਈ ਦਾ ਫਾਰਮੂਲਾ ਕੀ ਹੈ, ਦਵਾਈ ਵਿੱਚ ਕਿਹੜੇ ਕਿਹੜੇ ਸਾਲਟ ਪਏ ਹੋਏ ਨੇ ਤੇ ਉਹ ਸਾਲਟ ਕਿਹੜੇ ਕਿਹੜਾ ਅਸਰ ਮੇਰੇ ਅੰਦਰ ਕਰਦੇ ਨੇ, ਜੇ ਇਹ ਜਾਣਨਾ ਹੋਵੇ ਤੇ ਕਈ ਸਾਲਾਂ ਦੀ ਪੜ੍ਹਾਈ ਤੇ ਕਈ ਡਿਗਰੀਆਂ ਚਾਹੀਦੀਆਂ ਨੇ। ਬੰਦਿਆ, ਤੇਰਾ ਭਲਾ ਇਸੇ ਦੇ ਵਿੱਚ ਹੈ, ਡਾਕਟਰ ਤੇ ਭਰੋਸਾ ਕਰ ਤੇ ਦਵਾਈ ਨੂੰ ਆਪਣੇ ਅੰਦਰ ਲੈ ਕੇ ਜਾ। ਦਵਾਈ ਦੇ ਫਾਰਮੂਲੇ ਦਾ ਪਤਾ ਨਾ ਵੀ ਹੋਵੇ, ਦਵਾਈ ਅਸਰ ਤਾਂ ਵੀ ਕਰਦੀ ਹੈ ਜੀ। ਦੂਸਰੀ ਬੇਨਤੀ, ਸਾਡੇ ਘਰ ਕੋਈ ਭਿਖਾਰੀ ਆਉਂਦਾ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੋ ਗਈ ਸਾਡੇ। ਮੈਂ ਇਹ ਨਹੀਂ ਕਹਿੰਦਾ ਵੀ ਅਰਥ ਨਾ ਜਾਣੋ, ਅਰਥ ਜਾਣਨੇ ਬਹੁਤ ਜ਼ਰੂਰੀ ਨੇ, ਪਰ ਇਹ ਕਦੇ ਨਾ ਕਹੋ ਵੀ ਅਰਥਾਂ ਤੋਂ ਬਿਨਾਂ ਬਾਣੀ ਅਸਰ ਕੋਈ ਨਹੀਂ ਜੇ ਕਰਦੀ।
ਗੁਰਮੁਖੋ, ਅਸੀਂ ਰੋਟੀ ਖਾਂਦੇ ਹਾਂ, ਸਾਡੇ ਘਰ ਕੋਈ ਭਿਖਾਰੀ ਆਉਂਦਾ, ਉਹ ਭਿਖਾਰੀ ਨੂੰ ਅਸੀਂ ਕਹੀਏ ਵੀ ਤੈਨੂੰ ਰੋਟੀ ਤਾਂ ਦੇਵਾਂਗੇ, ਪਹਿਲਾਂ ਤੂੰ ਇਹ ਦੱਸ ਵੀ ਜਿਹੜੀ ਰੋਟੀ ਤੈਨੂੰ ਅਸੀਂ ਦੇਣੀ ਹੈ ਇਹਦੇ ਵਿੱਚ ਕਿੰਨੀ ਕਾਰਬੋਹਾਈਡਰੇਟਸ ਹੈ, ਕਿੰਨੇ ਇਹਦੇ ਵਿੱਚ ਵਿਟਾਮਿਨਸ ਨੇ, ਇਹਦੇ ਵਿੱਚ ਕਿਹੜੇ ਕਿਹੜੇ ਮਿਨਰਲ ਵਸੇ ਹੋਏ ਨੇ, ਇਹ ਤੂੰ ਸਾਨੂੰ ਦੱਸ, ਰੋਟੀ ਤੈਨੂੰ ਅਸੀਂ ਤਾਂ ਦੇਵਾਂਗੇ। ਉਹਨੇ ਕਹਿਣਾ ਜੀ ਮੈਨੂੰ ਕੁਛ ਨਹੀਂ ਜੇ ਪਤਾ, ਮੈਂ ਤੇ ਅਨਪੜ੍ਹ ਹਾਂ। ਕੋਈ ਕਹੇਗਾ ਨਾ ਜੀ ਮੈਨੂੰ ਕੇਵਲ ਇੰਨਾ ਪਤਾ ਹੈ ਕਿੰਨੇ ਇਹਦੇ ਚ ਵਿਟਾਮਿਨ ਨੇ, ਕਿੰਨੀ ਕਾਰਬੋਹਾਈਡਰੇਟ ਹੈ, ਕਿੰਨੇ ਮਿਨਰਲ ਨੇ, ਮੈਨੂੰ ਕੁਛ ਨਹੀਂ ਪਤਾ, ਮੈਂ ਕੇਵਲ ਇੰਨਾ ਜਾਣਦਾ ਤੁਸੀਂ ਮੈਨੂੰ ਰੋਟੀ ਦੇਣੀ ਏ ਤੇ ਮੈਂ ਚਬਾ ਕੇ ਪੇਟ ਵਿੱਚ ਲੈ ਜਾਣੀ ਏ ਤੇ ਮੇਰੀ ਭੁੱਖ ਮਿਟ ਜਾਣੀ ਹੈ। ਗੁਰਮੁਖੋ, ਜੇ ਰੋਟੀ ਦੀ ਤਾਕਤ ਦੇ ਫਾਰਮੂਲੇ ਦਾ ਨਾਂ ਵੀ ਪਤਾ ਹੋਵੇ, ਰੋਟੀ ਅੰਦਰ ਜਾਵੇ ਤਾਂ ਵੀ ਭੁੱਖ ਮਿਟਾਉਂਦੀ ਏ। ਚੇਤਾ ਰੱਖੋ, ਬਾਣੀ ਜ਼ਰੂਰ ਪੜ੍ਹੀਏ, ਜੇ ਬਾਣੀ ਦੇ ਅਰਥ ਨਾ ਵੀ ਪਤਾ ਹੋਣ, ਬਾਣੀ ਤਾਂ ਵੀ ਭੁੱਖ ਮਿਟਾਉਂਦੀ।